ਤਰਨ ਤਾਰਨ ਦੇ ਵਿੱਚ ਜਿੰਨੀ ਵੋਟ BJP ਨੂੰ ਪਈ ਹੈ, ਜਿਸ ਤਰੀਕੇ ਦੇ ਨਾਲ ਉੱਥੇ ਪ੍ਰਦਰਸ਼ਨ ਰਿਹਾ, ਖਰੀ ਨਹੀਂ ਉਤਰ ਪਾਈ BJP.
ਮੈਂ ਬਿਲਕੁਲ ਸਹਿਮਤ ਨਹੀਂ ਤੁਹਾਡੇ ਨਾਲ। ਜਦੋਂ ਦੋ ਹਜ਼ਾਰ ਸਤਾਈ ਚ ਆਉਣਾ ਨਾ, ਜਿਵੇਂ ਬਿਹਾਰ ਚ ਆਇਆ, ਇਹ ਹਨੇਰੀ ਪੰਜਾਬ ਚ ਚੱਲਣੀ ਆ।
ਅਕਾਲੀ ਦਲ ਇਹ ਕਹਿ ਰਿਹਾ ਕਿ ਪੰਜਾਹ ਬੂਥਾਂ ਤੇ ਤਾਂ ਵੋਟ ਹੀ ਨਹੀਂ ਪਈ।
ਮੈਂ ਇਹਨਾਂ ਨੂੰ ਕਿਸੇ ਨੂੰ ਕੋਈ ਗੱਲ ਨਹੀਂ ਕਰਦਾ।
ਹਰ ਕੋਈ ਸੱਤਾਧਾਰੀ ਪਾਰਟੀ ਤੇ ਐਲੀਗੇਸ਼ਨ ਲਾ ਰਿਹਾ ਕਿ ਫੇਲ ਹੋ ਚੁੱਕੀ ਹੈ, ਐਕਸੈਪਟੈਂਸ ਨਹੀਂ ਹੈ, ਪਰ ਫਿਰ ਜਿੱਤ ਆਮ ਆਦਮੀ ਪਾਰਟੀ ਜਾਂਦੀ।
ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਕਰਨਗੇ। ਪੰਜਾਬ ਨੂੰ ਜੇ ਕੋਈ ਦਿਸ਼ਾ ਦੇ ਸਕਦਾ ਤਾਂ ਭਾਰਤੀ ਜਨਤਾ ਪਾਰਟੀ।
ਫਿਰ ਐਕਸੈਪਟੈਂਸ ਕਿਵੇਂ ਹੈ? ਸੱਤ ਬਾਈ ਇਲੈਕਸ਼ਨਾਂ ਚੋਂ ਛੇ ਬਾਈ ਇਲੈਕਸ਼ਨ ਸਰਕਾਰ ਜਿੱਤ ਜਾਵੇ। ਕਾਂਗਰਸ ਦੇ ਪੁਰਾਣੇ ਸਾਥੀ ਰਹੇ ਹੋ, ਕਦੀ ਤੁਸੀਂ ਦੇਖਿਆ ਸੀ ਵੀ ਕਾਂਗਰਸ ਦੇ ਆਗੂ ਦੀ ਜ਼ਮਾਨਤ ਜ਼ਬਤ ਹੋਈ ਹੋਵੇ? ਕਹਿੰਦੇ ਰਾਜੇ ਨੇ ਡੋਬਤਾ ਆਪਣਾ ਕੈਂਡੀਡੇਟ।
ਹੋ ਸਕਦਾ ਆਪ ਨਾਲ ਹੀ ਨਾ ਮਿਲੇ ਹੋਣ।
ਡਾਇਨਾਸੌਰ ਵਾਪਸ ਆ ਸਕਦੇ ਆ, ਅਕਾਲੀ ਦਲ ਨਹੀਂ। ਡਾਇਨਾਸੌਰ ਦੇ ਗਲ 'ਚ ਸੰਗਲ ਪਾਇਆ ਤੇ ਸੁਖਬੀਰ ਬਾਦਲ ਲਈ ਆਉਂਦੇ ਵੀ ਡਾਇਨਾਸੌਰ ਵੀ ਆਉਣਗੇ ਤੇ ਸਤਾਈ 'ਚ ਅਕਾਲੀ ਵੀ ਆਉਣਗੇ।
ਕਲੇਮ ਕਰਨਾ ਹਰੇਕ ਦਾ ਹੱਕ।
ਕਲੇਮ ਕਰ ਰਹੇ ਆ, ਤੁਸੀਂ ਮੰਨਦੇ ਨਹੀਂ। DainikSavera TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਅੱਜ BJP ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਵੱਡੇ ਪੱਧਰ ਦੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਆਗੂ ਸਹਿਬਾਨ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ ਜਾਂ ਫਿਰ ਸਾਬਕਾ ਮੰਤਰੀ ਹੈ ਜਾਂ ਐਮਐਲਏ ਹੈ, ਸੋ ਸਾਰੇ ਸਹਿਬਾਨ ਜਿਹੜੇ ਅੱਜ ਜਲੰਧਰ ਦੇ ਵਿੱਚ ਬੁਲਾਏ ਗਏ ਔਰ ਇੱਕ ਉੱਚ ਪੱਧਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਸਮੁੱਚੀ ਕੋਰ ਕਮੇਟੀ ਟੀਮ ਜਿਹੜੀ ਹੈ BJP ਦੀ ਮੌਜੂਦ ਸੀਗੀ ਔਰ ਕਿਸ ਵਿਸ਼ੇ ਦੇ ਉੱਪਰ ਇਹ ਮੀਟਿੰਗ ਹੋਈ ਹੈ, ਕੀ ਚਰਚਾ ਹੋਈ ਹੈ, ਜਿਮਨੀ ਚੋਣ ਦੇ ਉੱਪਰ ਵੀ ਮੰਥਨ ਕੀਤਾ ਗਿਆ, ਵੀਹ ਸੌ ਸਤਾਈ ਨੂੰ ਲੈ ਕੇ ਕਿਸ ਤਰੀਕੇ ਦੀ ਪਲੈਨਿੰਗ ਕੀਤੀ ਗਈ ਹੈ, ਸੋ ਇਹ ਤਮਾਮ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ। ਮੇਰੇ ਨਾਲ ਵਾਈਸ ਪ੍ਰੈਜ਼ੀਡੈਂਟ BJP ਦੇ ਤੇ ਕੋਰ ਕਮੇਟੀ ਦੇ ਮੈਂਬਰ ਔਰ ਸੀਨੀਅਰ ਆਗੂ ਕੇਵਲ ਸਿੰਘ ਢਿੱਲੋਂ ਹੁਣੀ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਮੈਂ ਜਦੋਂ ਆਪਾਂ ਤਰਨਤਾਰਨ ਜਿਮਨੀ ਚੋਣ ਸੀਗੀ ਉਦੋਂ ਮਿਲੇ ਔਰ ਉਦੋਂ ਸਬੱਬ ਬਣਿਆ ਤੇ ਹੁਣ ਹੋਇਆ। ਅੱਜ ਇਹ ਮੀਟਿੰਗ ਜਿਹੜੀ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ, ਜਿਹੜੀ ਮੀਟਿੰਗ ਰੱਖੀ ਗਈ ਹੈ ਜਿਹਦੇ ਵਿੱਚ ਕੋਰ ਕਮੇਟੀ ਸਮੁੱਚੀ ਪਹੁੰਚੀ ਹੈ ਔਰ ਜਿੰਨੇ ਵੀ ਤੁਹਾਡੇ ਦਰਜਾ ਬਦਰਜਾ ਸਾਰੇ ਆਗੂ ਸਾਹਿਬਾਨ ਅੱਜ ਇਕੱਠੇ ਹੋਏ ਜਲੰਧਰ ਦੇ ਵਿੱਚ, ਤਾਂ ਇਸ ਮੀਟਿੰਗ ਦਾ ਮੇਨ ਮੰਤਵ ਕੀ ਸੀਗਾ, ਮੋਟਿਵ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸੂਬਾ ਪੱਧਰੀ, ਜਿਵੇਂ ਤੁਸੀਂ ਕਿਹਾ, ਉੱਚ ਪੱਧਰੀ ਮੀਟਿੰਗ ਹੋਈ ਆ ਵੀ ਭਾਰਤੀ ਜਨਤਾ ਪਾਰਟੀ ਦੀ।
ਹੂੰ
ਇਹ ਸਭ ਤੋਂ ਪਹਿਲਾਂ ਤਾਂ ਅਸੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹਵੀਂ ਜਿਹੜਾ ਸ਼ਹੀਦੀ ਦਿਵਸ ਆ ਰਿਹਾ, ਉਹਦੇ ਤੇ ਮੀਟਿੰਗ ਕੀਤੀ ਹੈ ਕਿ ਉੱਨੀ ਤਰੀਕ ਨੂੰ ਵਿਸ਼ਾਲ ਕੀਰਤਨ ਦਰਬਾਰ ਸਾਹਿਬ ਜਿਹੜਾ ਅਨੰਦਪੁਰ ਸਾਹਿਬ ਹੋਏਗਾ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਾਰੇ ਪੰਜਾਬ ਤੋਂ ਇਕੱਠੇ ਹੋ ਕੇ ਵੱਡਾ ਕੀਰਤਨ ਦਰਬਾਰ ਕੀਤਾ ਜਾਏਗਾ।
ਜੀ ਜੀ
ਔਰ ਉਸ ਤੋਂ ਬਾਅਦ ਅੱਗੇ ਫਿਰ ਇਹ ਪੂਰਾ ਮਹੀਨਾ ਸਾਰੇ ਮੰਡਲਾਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕੀਰਤਨ ਦਰਬਾਰ ਸਾਹਿਬ ਹੋਣਗੇ।
ਹੂੰ
ਕੀਰਤਨ ਦਰਬਾਰ ਨਾਲ ਕੀਤਾ ਜਾਏਗਾ ਔਰ ਲੋਕਾਂ ਦੇ ਨਾਲ ਇਹ ਕੀਤੀ ਜਾਵੇਗੀ ਕਿ ਦੇਖੋ, ਆਪਾਂ ਸਾਰਿਆਂ ਨੂੰ ਪਤਾ ਕਿ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਕੁਰਬਾਨੀ ਹੈ, ਇਸ ਤੋਂ ਵੱਡੀ ਕੁਰਬਾਨੀ ਹੋ ਨਹੀਂ ਸਕਦੀ ਇਸ ਦੁਨੀਆ ਤੇ ਕੋਈ ਮਿਸਾਲ ਨਹੀਂ।
ਜੀ।
ਆਪ ਦਾ ਸਾਰਾ ਪਰਿਵਾਰ, ਅੱਗੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸਾਹਿਬ ਉਹਨਾਂ ਨੇ ਜਦੋਂ, ਤੁਹਾਨੂੰ ਪਤਾ ਹੀ ਆ, ਕਸ਼ਮੀਰ ਦੇ ਪੰਡਤ ਗਏ, ਪਹੁੰਚੇ ਅੱਗੇ ਜੀ, ਮੁਗਲਾਂ ਦੇ ਜਿਹੜਾ ਜ਼ੁਲਮ ਹੋ ਰਿਹਾ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਗਏ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੌਂ ਸਾਲ ਦੇ ਸੀ।
ਜੀ, ਜੀ
ਉਹਨਾਂ ਨੇ ਕਿਹਾ ਵੀ ਪਿਤਾ ਜੀ, ਸਭ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ?
ਹੂੰ
ਪਰ ਇਹ ਕੁਰਬਾਨੀ ਨੂੰ ਜੇ ਆਪਾਂ ਅੱਗੇ ਦੇਖੀਏ ਤਾਂ ਦੁਨੀਆ ਤੋਂ ਇਦੋਂ ਵੱਡੀ ਕੋਈ ਮਿਸਾਲ ਨਹੀਂ ਮਿਲਦੀ ਕਿ ਇਹ ਕੁਰਬਾਨੀ ਇੰਨੀ ਵੱਡੀ ਆ ਕਿ ਆਪਦਾ ਸਾਰਾ ਪਰਿਵਾਰ ਕੁਰਬਾਨ ਕਰਨਾ, ਇਹ ਆਪਣੀ ਕੌਮ ਦੇ ਲਈ ਇੱਕ ਬੜੀ ਫਖਰ ਦੀ ਗੱਲ ਆ।
ਹੂੰ
ਮਹਿਸੂਸ ਕਰਦੇ ਆ ਕਿ ਤਿੰਨ ਸੌ ਪੰਜਾਹਵੀਂ ਜਿਹੜੀ ਸ਼ਹੀਦੀ ਨੂੰ ਅਸੀਂ ਦਰਬਾਰ ਸਾਹਿਬ ਜਿਹੜਾ ਕਰ ਰਹੇ ਆ, ਕੀਰਤਨ ਦਰਬਾਰ ਅਨੰਦਪੁਰ ਸਾਹਿਬ 'ਚ, ਇਹ ਸਾਰੇ ਪੰਜਾਬੀਆਂ ਲਈ ਜਿਹੜੇ ਬਾਹਰ ਵੀ ਵਸਦੇ ਆ, ਹਿੰਦੁਸਤਾਨ 'ਚ ਵੀ ਹੈ, ਮੈਂ ਸਾਰਿਆਂ ਨੂੰ ਕਹਿੰਦਾ ਵੀ ਦੇਖੋ, ਆਪਣੇ ਗੁਰੂਆਂ ਦੀ ਕੁਰਬਾਨੀ ਦਾ ਆਪਾਂ ਮੁੱਲ ਨਹੀਂ ਦੇ ਸਕਦੇ।
ਹੂੰ ਜੀ। ਅੱਛਾ, ਇਹ ਤਾਂ ਬਹੁਤ ਵਧੀਆ ਚਲੋ ਉਪਰਾਲਾ ਹੈਗਾ BJP ਦਾ, ਇਸ ਚੀਜ਼ ਨੂੰ ਸੋਚ ਵਿਚਾਰ ਰਹੀ ਹੈ। ਔਰ ਦੂਜੇ ਪਾਸੇ ਹੁਣ ਆਉਣਾ ਹੈ ਕਿ ਜਿਮਨੀ ਚੋਣ ਤੇ ਵੀ ਮੰਥਨ ਹੋਇਆ, ਤਰਨ ਤਾਰਨ ਦੇ ਵਿੱਚ ਜਿੰਨੀ ਵੋਟ BJP ਨੂੰ ਪਈ ਹੈ, ਜਿਸ ਤਰੀਕੇ ਦੇ ਨਾਲ ਉੱਥੇ ਪ੍ਰਦਰਸ਼ਨ ਰਿਹਾ, ਖਰੀ ਨਹੀਂ ਉਤਰ ਪਾਈ BJP.
ਨਹੀਂ ਨਹੀਂ, ਮੈਂ ਬਿਲਕੁਲ ਸਹਿਮਤ ਨਹੀਂ ਤੁਹਾਡੇ ਨਾਲ।
ਆਸਾਂ ਉਮੀਦਾਂ ਬਹੁਤ ਸੀਗੀਆਂ। ਹੂੰ
ਖਰੀ ਕਿਉਂ ਨਹੀਂ ਉਤਰ ਪਾਈ? ਖਰੀ ਬਿਲਕੁਲ ਉਤਰ ਪਾਈ ਆ। ਮੈਂ ਤੁਹਾਨੂੰ ਪਿਛਲੇ ਇੰਟਰਵਿਊ ਦੱਸਿਆ, ਪੰਜਾਹ ਤੋਂ ਸੱਠ ਪਿੰਡਾਂ 'ਚ ਗਿਆ, ਦਿਹਾਤ ਮੇਰੇ ਕੋਲ ਸੀ, ਦਿਹਾਤੀ ਏਰੀਆ।
ਠੀਕ ਹੈ,
BJP ਦੀ ਐਕਸੈਪਟੇਬਿਲਟੀ ਆ ਪਿੰਡਾਂ ਦੇ ਵਿੱਚ।
ਹੂੰ
ਸਾਨੂੰ ਕਿਸਾਨ ਭਰਾ ਕਹਿ ਰਿਹਾ ਵੀ ਉਹੀ ਨਰਿੰਦਰ ਮੋਦੀ ਜੀ ਨੇ, ਪ੍ਰਧਾਨ ਮੰਤਰੀ ਸਾਹਿਬ, ਜਿਹੜੇ ਸਾਨੂੰ ਛੇ ਹਜ਼ਾਰ ਰੁਪਇਆ ਸਾਲ ਦਾ ਦੇ ਰਿਹਾ, ਇੱਕ ਸੌ ਬਹੱਤਰ ਰੁਪਏ ਉਹ ਐਮਐਸਪੀ ਵਧਾ ਦਿੰਦੇ ਆ, ਇੱਕ ਸੌ ਸੱਠ ਰੁਪਏ ਵਧਾਉਂਦੇ ਆ, ਸਾਰੀਆਂ ਸਾਡੀਆਂ ਫਸਲਾਂ ਚੁੱਕੀਆਂ ਜਾਂਦੀਆਂ ਨੇ।
ਹੂੰ ਹੂੰ
ਹੁਣ ਤੁਸੀਂ ਦੇਖ ਲਓ ਕਿ ਉਹਨਾਂ ਨੇ ਪੰਜ ਲੱਖ ਰੁਪਏ ਦਾ ਬੀਮੇ ਦਾ ਕਾਰਡ ਉਹਦੇ ਨਾਲ ਦੇ ਨਾਲ ਮਿਲ ਜਾਂਦਾ,
ਹੂੰ
ਜਿਹੜਾ ਕਣਕ ਮਿਲਦੀ ਆ। ਗੱਲ ਮੁਕਾਓ ਜੀ, ਜਿਵੇਂ ਮੈਂ ਪਹਿਲੇ ਇੰਟਰਵਿਊ 'ਚ ਕਿਹਾ ਸੀ ਕਿ ਪੰਜਾਬ ਦੇ ਵਿੱਚ ਅੱਜ ਜੋ ਵੀ ਸਕੀਮ ਚੱਲਦੀ ਆ ਉਹ ਸੈਂਟਰ ਸਕੀਮ ਆ।
ਹੂੰ
ਇਹ ਤਾਂ ਸ਼ੁਰੂਆਤ ਆ। ਪਿਛਲੇ ਵਾਰ ਸਾਨੂੰ ਗਿਆਰਾਂ ਸੌ ਵੋਟ ਪਈ ਸੀ, ਐਧਰ ਅਸੀਂ ਛੇ ਹਜ਼ਾਰ ਤੱਕ ਪਹੁੰਚੇ, ਛਪੰਜਾ ਸੌ ਵੋਟ ਪਈ ਆ, ਅਸੀਂ ਵੱਧ ਰਹੇ ਹਾਂ।
ਹੂੰ
ਮੈਂ ਤੁਹਾਨੂੰ ਅੱਜ ਦੱਸਦਾ ਤਾਂ ਸਾਲ ਡੇਢ ਸਾਲ ਹਜੇ ਚੌਦਾਂ ਮਹੀਨੇ ਸਰਕਾਰ ਦੇ ਰਹਿੰਦੇ ਆ। ਜਦੋਂ ਦੋ ਹਜ਼ਾਰ ਸਤਾਈ ਚ ਆਉਣਾ ਨਾ, ਤੁਸੀਂ ਦੇਖ ਲੈਣਾ ਜਿਵੇਂ ਬਿਹਾਰ ਚ ਆਇਆ, ਇਹ ਹਨੇਰੀ ਪੰਜਾਬ 'ਚ ਚੱਲਣੀ ਆ ਔਰ ਆਉਣ ਵਾਲੀ ਸਰਕਾਰ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਦੀ ਬਣੇਗੀ।
ਹੂੰ ਹੂੰ ਪਰ ਅਕਾਲੀ ਦਲ ਇਹ ਕਹਿ ਰਿਹਾ ਕਿ ਪੰਜਾਬ ਬੂਥਾਂ ਤੇ ਤਾਂ ਵੋਟ ਹੀ ਨਹੀਂ ਪਈ BJP ਨੂੰ।
ਦੇਖੋ ਜੀ, ਅਸੀਂ ਮੈਂ ਜੋ ਅਕਾਲੀ ਦਲ ਕਹਿ ਰਿਹਾ, ਜੋ ਕਾਂਗਰਸ ਕਹਿ ਰਹੀ ਆ, ਜੋ ਆਮ ਆਦਮੀ ਪਾਰਟੀ ਕਹਿ ਰਹੀ ਆ, ਮੈਂ ਇਹਨਾਂ ਨੂੰ ਕਿਸੇ ਨੂੰ ਕੋਈ ਗੱਲ ਨਹੀਂ ਕਰਦਾ।
ਹੂੰ
ਮੈਂ ਸਿਰਫ BJP ਦੀ ਗੱਲ ਕਰਨੀ ਚਾਹੁੰਦਾ।
ਠੀਕ ਹੈ।
ਅਸੀਂ ਜੋ ਸਾਡਾ ਲੋਕਾਂ ਦਾ ਰੁਝਾਨ ਸੀ, ਜੋ ਲੋਕਾਂ ਨੇ ਸਾਨੂੰ ਐਕਸੈਪਟ ਕੀਤਾ, ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਵਿੱਚ ਦੇਖੋ ਦੋ ਵੱਡੇ ਮੁੱਦੇ ਆ ਇਸ ਵੇਲੇ।
ਹੂੰ
ਇੱਕ ਮੁੱਦਾ ਨਸ਼ੇ ਦਾ, ਦੂਜਾ ਮੁੱਦਾ ਨੌਕਰੀ ਦਾ।
ਹੂੰ
ਪੰਜਾਬ ਦੇ ਕਿਸੇ ਲੀਡਰ ਦਾ ਵੀ ਵਿਜ਼ਨ ਹੈ ਨਹੀਂ।
ਜਿੰਨੀ ਦੇਰ ਇਹ ਮੌਜੂਦਾ ਸਰਕਾਰ ਜਿਹੜੀ ਆ ਬਿਲਕੁਲ ਫੇਲ ਹੋ ਚੁੱਕੀ ਆ, ਨਸ਼ੇ ਤੇ, ਗੈਂਗਸਟਰਾਂ ਦੇ ਉੱਪਰ, ਲਾਅ ਐਂਡ ਆਰਡਰ ਦੇ ਉੱਪਰ ਔਰ ਆਰਥਿਕ ਹਾਲਤ ਦੇ ਵਿੱਚ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ।
ਹੂੰ ਹੂੰ
ਆ ਜਿਹੜੇ ਚੌਦਾਂ ਮਹੀਨੇ ਰਹਿ ਗਏ, ਇੱਕ ਲੱਖ ਕਰੋੜ ਤੋਂ ਘੱਟ ਇਹਨਾਂ ਨੇ ਹੋਰ ਇੱਕ ਹੋਰ ਚੜ੍ਹਾ ਦੇਣਾ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ। ਪੰਜਾਬ ਲਈ ਇੱਕ ਰੁਪਈਆ ਕਰਜ਼ਾ ਅੱਗੇ ਮਿਲਣਾ ਮੁਸ਼ਕਲ ਹੋ ਜਾਣਾ।
ਹੂੰ
ਅੱਜ ਦੇਖੋ ਬਿਜਲੀ ਬੋਰਡ ਦਾ ਬੁਰਾ ਹਾਲ ਆ, ਪੱਚੀ ਹਜ਼ਾਰ ਕਰੋੜ ਬਕਾਇਆ ਜਿਹੜਾ ਸੰਸਾਰੀ ਜਿਹੜਾ ਸਿਰਫ ਸਰਕਾਰੀ ਸੰਸਥਾਵਾਂ ਦਾ, ਬਿਜਲੀ ਬੋਰਡ ਕਿਵੇਂ ਚੱਲੇਗਾ?
ਹੂੰ ਪੱਕਾ ਹੂੰ
ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਇੱਕ ਇੱਕ ਸਾਡੀਆਂ ਮਹਿਲਾਵਾਂ ਦਾ, ਸਾਡੀਆਂ ਭੈਣਾਂ ਦਾ, ਬੀਬੀਆਂ ਦਾ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਕਰਨਗੇ, ਉਹਦੇ ਲਈ ਪੈਸਾ ਕਿੱਥੋਂ ਲਿਆਉਣਾ ਇਹਨਾਂ ਦੀ ਜਿਹੜੀ?
ਹੂੰ
ਮੈਂ ਤਾਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜੇ ਕੋਈ ਦਿਸ਼ਾ ਦੇ ਸਕਦਾ ਤਾਂ ਭਾਰਤੀ ਜਨਤਾ ਪਾਰਟੀ।
ਹੂੰ
ਆਪਾਂ ਪੰਜਾਬ 'ਚ ਮੈਂ ਤਾਂ ਹਮੇਸ਼ਾ ਇਹ ਗੱਲ ਦੁਹਰਾਉਣਾ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਪਰ ਪਰ ਢਿੱਲੋਂ ਸਾਹਿਬ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹਾਂਗਾ। ਤੁਸੀਂ ਕਿਹਾ ਕਿ ਸਰਕਾਰ ਫੇਲ ਹੋ ਚੁੱਕੀ ਹੈ, ਪਰ ਐਕਸੈਪਟੈਂਸ ਫਿਰ ਕਿਵੇਂ ਵੀ ਹੈ ਜੇ ਸਰਕਾਰ ਦੀ? ਤੁਸੀਂ ਦੇਖੋ ਕਿ ਸੱਤ ਬਾਈ ਇਲੈਕਸ਼ਨਾਂ ਹੋ ਗਈਆਂ ਟੋਟਲ, ਛੇ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਸਿਰਫ ਇੱਕ ਕਾਂਗਰਸ ਦੇ ਕੋਲੇ ਗਈ ਸੀ, ਉਹ ਵੀ ਸੰਗਰੂਰ ਵਾਲੀ, ਕਾਲਾ ਢਿੱਲੋਂ ਵਾਲੀ। ਫਿਰ ਐਕਸੈਪਟੈਂਸ ਕਿਵੇਂ ਹੈ? ਸੱਤ ਬਾਈ ਇਲੈਕਸ਼ਨਾਂ ਚੋਂ ਛੇ ਬਾਈ ਇਲੈਕਸ਼ਨ ਸਰਕਾਰ ਜਿੱਤ ਜਾਵੇ, ਹਰ ਕੋਈ ਸੱਤਾਧਾਰੀ ਪਾਰਟੀ ਤੇ ਐਲੀਗੇਸ਼ਨ ਲਾ ਰਿਹਾ ਕਿ ਫੇਲ ਹੋ ਚੁੱਕੀ ਹੈ, ਐਕਸੈਪਟੈਂਸ ਨਹੀਂ ਹੈ, ਪਰ ਫਿਰ ਜਿੱਤ ਆਮ ਆਦਮੀ ਪਾਰਟੀ ਜਾਂਦੀ ਹੈ। ਇਹਦਾ ਕਾਰਨ ਕੀ ਹੈ ਫਿਰ ਵੱਡਾ?
ਦੇਖੋ ਇਹ ਚੀਜ਼, ਦੇਖੋ ਮੇਰੀ ਗੱਲ ਸੁਣੋ, ਆਪਾਂ ਸਾਰੇ ਹੀ ਜ਼ਮੀਨੀ ਤੌਰ ਤੇ ਜੁੜੇ ਹੋਏ ਹੁੰਦੇ, ਹਰੇਕ ਇਨਸਾਨ ਨੂੰ ਕੋਈ ਨਾ ਕੋਈ ਕੰਮ ਸਰਕਾਰ ਤੱਕ ਹੁੰਦਾ।
ਹੂੰ ਹੂੰ
ਜਿਹਦੀ ਸਰਕਾਰ ਹੁੰਦੀ ਆ, ਲੋਕਾਂ ਨੂੰ ਕੰਮਕਾਰ ਕਰਕੇ ਉਹ ਵੋਟਾਂ ਪਾਉਂਦੇ ਆ। ਤੁਸੀਂ ਆ ਦੋ ਹਜ਼ਾਰ ਸਤਾਈ ਚ ਦੇਖ ਲਿਓ, ਜਦੋਂ ਸਰਕਾਰ ਨਾ ਹੋਈ ਤਾਂ ਇਹਦਾ ਕੀ ਹਾਲ ਹੋਣਾ ਆ ਤੁਹਾਡੇ ਸਾਹਮਣੇ ਬਿਹਾਰ 'ਚ ਹੋਇਆ ਨਾ।
ਹੂੰ
ਹੁਣ ਜਿਹੜੀਆਂ ਬਾਈ ਇਲੈਕਸ਼ਨ ਤੇ ਜਨਰਲ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ।
ਠੀਕ ਹੈ। ਹੂੰ
ਸੋ ਇਹਨੂੰ ਤੁਸੀਂ ਬਾਈ ਇਲੈਕਸ਼ਨ ਨੂੰ ਜਨਰਲ ਇਲੈਕਸ਼ਨ ਨਾਲ ਨਾ ਜੋੜ ਕੇ ਦੇਖੋ, ਜਨਰਲ ਇਲੈਕਸ਼ਨ ਦੇ ਰਿਜ਼ਲਟ ਹੋਰ ਆਉਣੇ ਆ, ਬਾਈ ਇਲੈਕਸ਼ਨ ਦੇ ਰਿਜ਼ਲਟ ਹੋਰ ਆਉਣੇ।
ਹੂੰ ਹੂੰ
ਸੋ ਬਾਕੀ ਜਿਵੇਂ ਤੁਸੀਂ ਕਹਿੰਦੇ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ, ਲੋਕਾਂ ਨੇ ਕਿਵੇਂ ਵੋਟਾਂ ਪਾਈਆਂ ਨੇ, ਇਹਨਾਂ ਨੇ ਕਿਵੇਂ ਪਵਾਈਆਂ ਨੇ, ਉਹ ਸਾਰੀ ਜਨਤਾ ਨੂੰ ਪਤਾ।
ਹੂੰ ਅੱਛਾ, ਕਾਂਗਰਸ ਦੇ ਪੁਰਾਣੇ ਸਾਥੀ ਰਹੇ ਹੋ, ਸਿਰਫ ਪੰਦਰਾਂ ਕੁ ਹਜ਼ਾਰ ਵੋਟ ਪਈ ਹੈ, ਜ਼ਮਾਨਤ ਜ਼ਬਤ ਹੋ ਗਈ। ਕਦੀ ਤੁਸੀਂ ਦੇਖਿਆ ਸੀ ਵੀ ਕਾਂਗਰਸ ਦੇ ਆਗੂ ਦੀ ਜ਼ਮਾਨਤ ਜ਼ਬਤ ਹੋਈ ਹੋਵੇ ਆਪਣੇ ਸਮੇਂ 'ਚ?
ਮੈਂ ਤਾਂ ਪਹਿਲੇ ਮੈਂ ਤਾਂ ਜਸਪਾਲ ਜੀ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਕਿ ਕਾਂਗਰਸ ਦਾ ਤੁਸੀਂ ਦੇਖ ਲਓ ਟਰੈਕ ਰਿਕਾਰਡ ਦੇਖ ਲਓ, ਹਰਿਆਣੇ 'ਚ ਕੀ ਹੋਇਆ।
ਹੂੰ
ਇਹ ਤਾਂ ਆਪਸ ਵਿੱਚ ਦੀ ਲੜ ਲੜ ਕੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਤੁਹਾਡੇ ਇੰਟਰਵਿਊ 'ਚ ਵੀ ਕਿਹਾ ਸੀ ਕਿ ਗਿਆਰਾਂ ਕੈਂਡੀਡੇਟ ਨੇ ਚੀਫ ਮਿਨਿਸਟਰਸ਼ਿਪ ਦੇ, ਜੇ ਕਹੋ ਤਾਂ ਨੌ ਗਿਣ ਦਿੰਨਾ, ਉਹ ਗਿਆਰਾਂ ਦੇ ਗਿਆਰਾਂ ਹੀ ਭਿੜੀ ਜਾਂਦੇ ਆ।
ਜੀ। ਹੂੰ ਹੂੰ
ਇਸ ਇਲੈਕਸ਼ਨ 'ਚ ਵੀ ਉਹੀ ਭਿੜੇ, ਇਹ ਆਪਸ ਵਿੱਚ ਹੀ ਲੜੀ ਜਾਂਦੇ ਆ।
ਹੂੰ
ਔਰ ਕਈ ਤਾਂ ਹੁਣ ਇਹ ਸ਼ੱਕ ਕਰਦੇ ਆ ਕਿ ਜਿਹੜੇ ਗੱਲਾਂ ਕਰਦੇ ਆ ਕਿ ਹੋ ਸਕਦਾ ਆਪ ਨਾਲ ਹੀ ਨਾ ਮਿਲੇ ਹੋਣ।
ਕਹਿੰਦੇ ਰਾਜੇ ਨੇ ਡੋਬਤਾ ਆਪਣਾ ਕੈਂਡੀਡੇਟ।
ਉਹ ਇਹੀ ਤਾਂ ਮੈਂ ਕਹਿ ਰਿਹਾ ਕਿ ਹੋ ਸਕਦਾ ਕਿ ਆਪ ਨਾਲ ਹੀ ਨਾ ਮਿਲੇ ਹੋਣ, ਕਿ ਉਹਨਾਂ ਨੂੰ ਜਿਤਾਉਣਾ, ਕਿ ਸਾਰਿਆਂ ਦੀਆਂ ਫਾਈਲਾਂ ਉਹਨਾਂ ਕੋਲ ਆ।
ਹੈ ਹੂੰ ਮਤਲਬ ਡਰ ਹੈ ਤੁਹਾਨੂੰ ਲੱਗਦਾ ਫਿਰ ਡਰ ਹੈ ਅਜੇ ਵੀ?
ਦੇਖੋ ਮੈਂ
ਕਿਉਂਕਿ ਨਾਂ ਤਾਂ ਰਾਜੇ ਵੜਿੰਗ ਹੋਣਾ ਦਾ ਹੀ ਸਾਹਮਣੇ ਆ ਰਿਹਾ, ਕਹਿੰਦੇ ਖੁੱਲ ਕੇ ਬੋਲ ਨਹੀਂ ਰਹੇ, ਲੱਗਦਾ ਬਾਡੀਆਂ ਵਾਲੀਆਂ ਫਾਈਲਾਂ ਅਜੇ ਵੀ ਸੀਐਮ ਮਾਨ ਕੋਲੇ ਆ, ਫਿਰ ਇਹ ਕਾਰਨ ਹੋ ਸਕਦਾ?
ਦੇਖੋ ਦੇਖੋ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ ਚਾਹੁੰਦਾ ਵੀ ਕੋਈ ਫਾਈਲ ਦਾ ਜਾਂ ਹੋਰ ਆ।
ਹੂੰ
ਜਦੋਂ ਇਲੈਕਸ਼ਨ ਹੁੰਦੀ ਆ ਤਾਂ ਸਾਰੇ ਜ਼ੋਰ ਲਾਉਂਦੇ ਆ, ਪਰ ਕਾਂਗਰਸ ਦੀ ਜਿਹੜੀ ਅੰਦਰੂਨੀ ਲੜਾਈ ਆ ਉਹ ਜੱਗ ਜ਼ਾਹਰ ਆ, ਉਹ ਸਭ ਨੂੰ ਪਤਾ, ਅੱਜ ਦੀ ਨਹੀਂ ਪਹਿਲੇ ਦਿਨ ਤੋਂ ਚੱਲਦੀ ਆ ਰਹੀ।
ਠੀਕ ਹੈ। ਹੂੰ ਅੱਛਾ, ਫਿਰ ਹਾਈ ਕਮਾਂਡ ਕੁਝ ਕਹਿੰਦੀ ਨਹੀਂ ਹੈ ਢਿੱਲੋਂ ਸਾਹਿਬ ਕਿ ਤੁਸੀਂ ਕਿਉਂ ਲੜੀ ਜਾਂਦੇ ਹੋ, ਕਿਉਂਕਿ ਭੱਠਾ ਤਾਂ ਕਾਂਗਰਸ ਦਾ ਬਹਿ ਰਿਹਾ।
ਹਾਈ ਕਮਾਂਡ 'ਚ ਕੌਣ ਆ ਉੱਪਰ?
ਹੂੰ
ਹਾਈ ਕਮਾਂਡ ਕੌਣ ਚਲਾ ਰਿਹਾ ਇਹਨਾਂ ਦੀ, ਕਿਸੇ ਨੂੰ ਪਤਾ?
ਹੂੰ
ਵੈਸੇ ਤਾਂ ਸਾਡਾ ਕੋਈ ਹੱਕ ਨਹੀਂ ਬਣਦਾ ਦੂਜੀ ਪਾਰਟੀ ਬਾਰੇ ਕਹਿਣਾ, ਹਰੇਕ ਪਾਰਟੀ ਦੇ ਸਟਾਫ ਦੀ ਪਾਰਟੀ ਬਾਰੇ ਬੋਲਦੇ ਆ।
ਹੂੰ ਜੀ।
ਵੈਸੇ ਕਾਂਗਰਸ ਦੇ ਵਿੱਚ ਹਮੇਸ਼ਾ ਅੰਦਰੂਨੀ ਲੜਾਈ ਰਹੀ ਹੈ, ਉਹਦੇ ਕਰਕੇ ਹਮੇਸ਼ਾ ਇਲੈਕਸ਼ਨ ਹਾਰਦੇ ਆ।
ਹੂੰ
ਸੋ ਇਹ ਵੀ ਹੁਣ ਤੇ ਤੁਸੀਂ ਤਰਨ ਤਾਰਨ ਦੀ ਗੱਲ ਕਰੋ ਜਾਂ ਹਰਿਆਣੇ ਦੀ ਗੱਲ ਕਰ ਲਓ, ਮਹਾਰਾਸ਼ਟਰ ਦੀ ਗੱਲ ਕਰ ਲਓ, ਚਾਹੇ ਤੁਸੀਂ ਰਾਜਸਥਾਨ ਦੀ ਗੱਲ ਕਰੋ, ਜਿੱਥੇ ਵੀ ਹੋਇਆ ਕਾਂਗਰਸ ਨਾਲ ਇਹੀ ਹੋਇਆ।
ਹੂੰ ਤੇ ਸਤਾਈ ਚ ਕੀ ਲੱਗਦਾ ਫਿਰ?
ਸਤਾਈ ਚ BJP ਆਊਗੀ
ਹੂੰ ਅੱਛਾ, ਇਹਦਾ ਵਿਸ਼ਵਾਸ ਹੈਗਾ ਤੁਹਾਨੂੰ?
ਬਿਲਕੁਲ।
ਕਿਉਂਕਿ ਤਰਨ ਤਾਰਨ ਦੇ ਵਿੱਚ ਸਿਰਫ ਛੇ ਹਜ਼ਾਰ ਵੋਟ ਪਈ ਹੈ, ਮੰਨ ਲਓ ਜੇ ਹਜ਼ਾਰ ਹੈ, ਤੁਸੀਂ ਕਿਹਾ ਛਪੰਜਾ ਸੌ ਪਹਿਲਾਂ ਪਈ, ਛੇ ਹਜ਼ਾਰ ਹੁਣ ਪੈ ਗਈ, ਤਾਂ ਇਹ ਤਾਂ ਥੋੜੀ ਹੈ ਨਾ, ਚਾਰ ਚਾਰ ਸੌ।
ਕੋਈ ਦੇਖੋ ਪਹਿਲਾਂ ਗਿਆਰਾਂ ਪਹਿਲਾਂ ਗਿਆਰਾਂ ਸੌ ਪਈ, ਗਿਆਰਾਂ ਸੌ ਗਿਆਰਾਂ ਬਾਰਾਂ, ਹੁਣ ਛੇ ਹਜ਼ਾਰ ਹੋ ਗਈ।
ਨਵਰੀਤ ਹੋਣਾ ਦੇ ਟਾਈਮ ਗਿਆਰਾਂ ਗਿਆਰਾਂ ਬਾਰਾਂ ਸੌ ਪਈ ਹੈ ਨਾ। ਹੂੰ
ਮੈਂ ਤਾਂ ਕਹਿੰਦਾ ਦੇਖੋ ਇਹ ਜਿਹੜੀ ਇਹ ਚੀਜ਼ ਹੈ ਨਾ, ਇਹ ਮੈਂ ਤੁਹਾਨੂੰ ਦੱਸਦਾ ਦਾ ਕਾਰਨ ਕੀ ਆ। ਇਹ ਕਾਰਨ ਹੋਰ ਆ, ਜਦੋਂ ਜਨਰਲ ਇਲੈਕਸ਼ਨ ਹੁੰਦੀ ਹੈ ਨਾ, ਉਦੋਂ ਤੁਸੀਂ ਦੇਖਿਓ ਲੋਕਾਂ ਲੋਕੀ ਹੁਣ ਬਹੁਤ ਪਬਲਿਕ ਜਿਹੜੀ ਹੈ ਨਾ, ਜਨਤਾ, ਉਹ ਸਭ ਕੁਝ ਜਾਣਦੀ ਆ, ਸਿਆਣਦੀ ਆ। ਹੁਣ ਪਤਾ ਲੱਗ ਗਿਆ, ਸਿਆਣੇ ਹੋ ਗਏ ਲੋਕ ਵੀ ਸਾਡਾ ਜਿਹੜਾ ਇਸ ਵੇਲੇ ਪੰਜਾਬ ਦਾ ਕੀ ਹਾਲ ਆ।
ਹੂੰ
ਤੁਸੀਂ ਦੇਖੋ ਪੰਜਾਬ ਆਪਣਾ ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ ਜਿਹਨੂੰ ਆਪਾਂ ਕਹਿੰਦੇ ਹਾਂ, ਅੱਜ ਡੁੱਬਿਆ ਪਿਆ।
ਹੂੰ
ਕਿਸੇ ਨਸ਼ਿਆਂ 'ਚ ਤਾਂ ਨੌਜਵਾਨ ਸਾਡਾ ਡੁੱਬਿਆ ਪਿਆ, ਬੇਰੁਜ਼ਗਾਰ ਹੋ ਪਈ ਆ, ਟੀਚਰ ਵਿਚਾਰੇ ਧਰਨੇ ਲਾਉਂਦੇ ਆ, ਡਾਕਟਰ ਤਾਂ ਦੁਖੀ ਆ, ਕਿਸਾਨ ਤਾਂ ਦੁਖੀ ਆ। ਤੁਸੀਂ ਦੇਖ ਲਓ ਕਿਸੇ ਵਰਗ ਨੂੰ, ਤੁਸੀਂ ਮੈਨੂੰ ਇੱਕ ਵਰਗ ਦੱਸ ਦਿਓ ਜਿਹੜਾ ਠੀਕ ਹੋਵੇ।
ਹੂੰ
ਤੁਸੀਂ ਦੇਖੋ ਇਸ ਵੇਲੇ ਵਪਾਰੀ ਵਰਗ ਦੁਕਾਨਾਂ 'ਚ ਵੜ ਕੇ ਲੁੱਟ ਖੋਹ ਹੋ ਰਹੀ ਆ।
ਹੂੰ
ਇਹੋ ਜਿਹਾ ਜੰਗਲ ਰਾਜ ਜਿਹੜਾ ਕਹਿੰਦਾ, ਜਿਹੜਾ ਹੁਣ ਬਿਹਾਰ 'ਚ ਖਤਮ ਕੀਤਾ ਮੋਦੀ ਸਾਹਿਬ ਕਹਿ ਰਹੇ ਆ, ਇਹ ਜੰਗਲ ਰਾਜ ਪੰਜਾਬ 'ਚ ਵੀ ਆ।
ਹੂੰ ਅੱਛਾ, ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਦਾਅਵਾ ਸਤਾਈ ਦਾ ਸੁਖਬੀਰ ਬਾਦਲ ਵੀ ਠੋਕ ਰਿਹਾ। ਸੋਸ਼ਲ ਮੀਡੀਆ ਤੇ ਬੜਾ ਟ੍ਰੈਂਡ ਕੀਤਾ ਜਾ ਰਿਹਾ, ਉਹ ਚੱਲਦਾ ਸੀ ਨਾ ਕਿ ਇੱਕ ਨੈਰੇਟਿਵ ਕਿ ਡਾਇਨਾਸੌਰ ਵਾਪਸ ਆ ਸਕਦੇ ਆ, ਅਕਾਲੀ ਦਲ ਨਹੀਂ, ਤੇ ਡਾਇਨਾਸੌਰ ਦੇ ਗਲ 'ਚ ਸੰਗਲ ਪਾਇਆ ਤੇ ਸੁਖਬੀਰ ਬਾਦਲ ਲਈ ਆਉਂਦੇ ਵੀ ਡਾਇਨਾਸੌਰ ਵੀ ਆਉਣਗੇ ਤੇ ਸਤਾਈ 'ਚ ਅਕਾਲੀ ਵੀ ਆਉਣਗੇ।
ਦੇਖੋ ਰਸਪਾਲ ਜੀ, ਗੱਲ ਇਹ ਆ, ਕਲੇਮ ਕਰਨਾ ਹਰੇਕ ਦਾ ਹੱਕ ਆ।
ਅੱਛਾ,
ਸੁਖਬੀਰ ਬਾਦਲ ਜੀ ਕਹਿ ਰਹੇ ਠੀਕ ਆ, ਉਹਨਾਂ ਦੀ ਪਾਰਟੀ ਆ ਨਾ, ਉਹ ਤਾਂ ਤਾਂ ਹਰੇਕ ਦਾ ਹੱਕ ਆ, ਕਹਿ ਰਹੇ ਆ ਤਾਂ ਠੀਕ ਆ, ਅਸੀਂ ਅਸੀਂ ਕਿਹੜਾ ਕੁਛ ਕਹਿੰਦੇ ਆ।
ਮਤਲਬ ਕਲੇਮ ਕਰ ਰਹੇ ਆ, ਤੁਸੀਂ ਮੰਨਦੇ ਨਹੀਂ।
ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਵੀਹ ਤੋਂ ਜ਼ਿਆਦਾ ਸੂਬਿਆਂ ਦੇ ਵਿੱਚ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਔਰ ਹਰੇਕ ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਆ ਉਹ ਸੂਬਾ ਤਰੱਕੀ ਕਰ ਰਿਹਾ।
ਹੂੰ ਹੂੰ
ਤਾਂ ਪੰਜਾਬ ਕਿਉਂ ਨਹੀਂ ਕਰ ਰਿਹਾ? ਆਪਾਂ ਤਾਂ ਮਿਹਨਤੀ ਆ, ਆਪਾਂ ਤਾਂ ਹਰੇਕ ਚੀਜ਼ ਨੰਬਰ ਵਨ ਆ, ਆਪਾਂ ਸਿਰੇ ਦੇ ਆ।
Punjabis are known for hard working. ਉਹ ਮਿਹਨਤ ਦੇ ਲਈ ਪਛਾਣੇ ਜਾਂਦੇ ਆ, ਉਹ ਹੱਕ ਕਮਾਈ ਦੇ ਲਈ, ਇਮਾਨਦਾਰੀ ਦੇ ਲਈ।
ਜੀ।
ਪੰਜਾਬ ਦੇਖੋ, ਸਾਰੀ ਦੁਨੀਆ 'ਚ punjab ਦਾ ਮਾਨ ਸਤਿਕਾਰ ਹੁੰਦਾ।
ਹੂੰ
ਜਿੱਥੇ ਵੀ ਪੰਜਾਬੀ ਗਿਆ ਉਹ ਤੇ ਕਾਮਯਾਬ ਹੋਇਆ। ਸੋ ਇੱਥੇ ਵੀ ਭਾਰਤੀ ਜਨਤਾ ਪਾਰਟੀ punjab 'ਚ ਵੀ ਕਾਮਯਾਬੀ ਆਊ।
ਹੂੰ ਅੱਛਾ, ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਨੇ ਢਿੱਲੋਂ ਸਾਹਿਬ ਕਿ ਜਦੋਂ ਜਦੋਂ BJP ਦਾ ਤੇ ਅਕਾਲੀ ਦਲ ਦਾ ਗੱਠਜੋੜ ਰਿਹਾ, ਸਰਕਾਰ ਵੀ ਆਈ ਹੈ, ਸਰਕਾਰਾਂ ਵੀ ਬਣੀਆਂ। ਹੁਣ ਇਹੀ ਚਰਚਾ ਚੱਲਦੀ ਹੈ ਕਿ ਸਤਾਈ ਨੂੰ ਲੈ ਕੇ ਗੱਠਜੋੜ ਹੋ ਸਕਦਾ, ਜੇ ਹੋ ਗਿਆ ਤਾਂ ਜਿਹੜੀ ਅਰਬਨ ਵੋਟ ਹੈ ਉਹ BJP ਦੀ ਆ ਜਾਊਗੀ, ਪੇਂਡੂ ਵੋਟ ਅਕਾਲੀ ਦਲ ਦੀ ਆ ਜਾਊਗੀ ਤੇ ਸਰਕਾਰ ਬਣ ਜਾਊਗੀ। ਤੁਸੀਂ ਵਾਈਸ ਪ੍ਰੈਜ਼ੀਡੈਂਟ ਹੋ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਹ ਗੱਲਬਾਤ ਚੱਲ ਰਹੀ ਹੈ BJP ਦੇ ਵਿੱਚ ਵੀ ਕਿ ਗੱਠਜੋੜ ਕਰ ਲੈਣਾ ਚਾਹੀਦਾ?
ਦੇਖੋ, ਗੱਲ ਇਹ ਆ ਕਿ ਵਾਈਸ ਪ੍ਰੈਜ਼ੀਡੈਂਟ ਮੈਂ ਸੂਬੇ ਦਾ, ਮੈਂ ਆਪਣੇ ਸੂਬੇ ਦੀ ਗੱਲ ਕਰ ਸਕਦਾ।
ਹੂੰ ਜੀ।
ਜਿਹੜਾ ਗੱਠਜੋੜ ਆ ਉਹ ਹਾਈ ਕਮਾਂਡ ਦਾ, ਇਹ ਹਾਈ ਕਮਾਂਡ ਦੀ ਜਿਹੜਾ ਪਰਵਿਊ ਆ, ਉਹਦੇ 'ਚ ਮੈਂ ਕੋਈ ਇੰਟਰਫੇਅਰ ਨਹੀਂ ਕਰ ਸਕਦਾ, ਉਹਦੇ ਬਾਰੇ ਨਾ ਮੈਂ ਕੋਈ ਕਮੈਂਟ ਕਰ ਸਕਦਾ।
ਹੂੰ ਵੈਸੇ ਤੁਸੀਂ ਗੱਲ ਰੱਖਦੇ ਹੋ ਵੀ ਇਹਦੇ ਨਾਲ ਫਾਇਦਾ ਹੋ ਸਕਦਾ ਹੈ ਜਾਂ ਆਹ ਡਿਮਾਂਡ ਚੱਲ ਰਹੀ ਹੈ ਹਾਈ ਕਮਾਂਡ ਤੱਕ?
ਦੇਖੋ, punjab ਦਾ ਫਾਇਦਾ ਜਿਹੜਾ ਮੈਂ ਕਹਿ ਰਿਹਾ ਉਹ ਤਾਂ ਹੋਏਗਾ ਜੇ ਭਾਰਤੀ ਜਨਤਾ ਪਾਰਟੀ ਸਰਕਾਰ ਆਈ।
ਹੂੰ
ਸੋ ਉਹਦੇ ਲਈ ਅਸੀਂ ਵਚਨਬੱਧ ਔਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ punjab 'ਚ ਲੈ ਕੇ ਆਵਾਂਗੇ।
ਅੱਛਾ, ਚਰਚਾਵਾਂ ਚੱਲ ਰਹੀਆਂ ਹੈ ਕਿ ਵੱਡੇ ਚਿਹਰੇ BJP ਦੇ ਵਿੱਚ ਸ਼ਾਮਲ ਹੋ ਸਕਦੇ ਆ।
ਦੇਖੋ, ਉਹ ਜਿਹੜੇ ਚਿਹਰੇ ਸ਼ਾਮਲ ਉਸੇ ਪਾਰਟੀ 'ਚ ਹੁੰਦੇ ਆ ਜਿਹੜੇ ਤੁਸੀਂ ਮੈਨੂੰ ਆਪ ਹੀ ਇੰਡੋਰਸ ਕਰ ਰਹੇ ਹੋ।
ਹੂੰ
ਜੇ ਭਾਰਤੀ ਜਨਤਾ ਪਾਰਟੀ ਦਾ ਕੋਈ ਫਿਊਚਰ ਆ ਤਾਂ ਜਿਹੜੇ ਸਿਆਸੀ ਲੋਕ ਹੁੰਦੇ ਆ ਉਹ ਤਾਂ ਬੜਾ ਨਾਪ ਤੋਲ ਕੇ ਚੱਲਦੇ ਆ।
ਹੂੰ ਹੂੰ
ਜੇ ਫਿਊਚਰ ਹੀ ਨਹੀਂ ਹੋਊਗਾ ਤਾਂ ਕਿਉਂ ਤੁਸੀਂ ਆਪ ਕਹਿ ਰਹੇ ਹੋ ਵੱਡੇ ਚਿਹਰੇ ਭਾਰਤੀ ਜਨਤਾ ਪਾਰਟੀ ਆ ਸਕਦੇ ਆ? ਅਸੀਂ ਸਾਰਿਆਂ ਨੂੰ welcome ਕਰਦੇ ਹਾਂ ਕਿ ਆਓ ਰਲ ਕੇ ਇੱਕ ਵਧੀਆ punjab ਦੇ ਲਈ ਇੱਕ ਵਿਜ਼ਨ ਖੜਾ ਕਰੀਏ।
ਹੂੰ
punjab ਨੂੰ ਹੱਸਦਾ ਖੇਡਦਾ punjab, ਜਿਹੜਾ ਪੁਰਾਣਾ punjab ਸੀ, ਉਹ punjab ਬਣਾਈਏ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਆਖਰੀ ਮੈਸੇਜ ਸਾਡੀ ਆਡੀਅੰਸ ਨੂੰ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ punjab ਨੂੰ ਲੈ ਕੇ?
ਦੇਖੋ, ਮੈਂ ਮੈਂ ਤਾਂ ਇਹੀ ਕਹਿੰਦਾ ਵੀ ਜੋ ਅਸੀਂ ਕਹਿ ਰਹੇ ਹਾਂ ਕਿ punjab ਨੂੰ ਇਸ ਵੇਲੇ ਇੱਕ ਬੜੀ ਮਜ਼ਬੂਤ ਵਿਜ਼ਨਰੀ ਸਰਕਾਰ ਦੀ ਲੋੜ ਆ, ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੇ ਸਕਦੀ ਆ। ਸੋ punjab ਦੇ ਲੋਕ, ਪੰਜਾਬੀ ਬੜੇ ਸੂਝਵਾਨ, ਬੜੇ ਸਿਆਣੇ, ਸੁਲਝੇ ਵੇ, ਜਿਹੜੇ ਦੇਸ਼ ਪ੍ਰਦੇਸ਼ਾਂ 'ਚ ਵੀ ਕਿਤੇ ਵੀ ਜਾ ਕੇ ਕਾਮਯਾਬ ਹੋਏ ਆ, ਆਪਦੀ ਧਰਤੀ ਤੇ ਵੀ ਕਾਮਯਾਬ ਹੋਏ ਆ।
ਹੂੰ
ਵਧੀਆ ਸਰਕਾਰ ਹੋਵੇ ਤਾਂ punjab ਫੇਰ ਹੱਸਦਾ ਖੇਡਦਾ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਸਮਾਂ ਦਿੱਤਾ ਹੈ, ਸਾਡੇ ਦਰਸ਼ਕਾਂ ਨਾਲ ਰੂਬਰੂ ਹੋਏ ਹੋ, ਧੰਨਵਾਦ।
Thank you, thank you, thank you ਸਵਾਲ ਜੀ।